ਰੇਹੜੀ ਤੋਂ ਸਬਜ਼ੀ ਲੈ ਕੇ ਮਿਰਚਾਂ ਪਵਾਉਣ ਵਾਲੇ ਆਹ ਵੀਡੀਓ ਜ਼ਰੂਰ ਦੇਖ ਲਓ, ਨਹੀਂ ਤਾਂ ਤੁਹਾਨੂੰ ਵੀ ਪੈ ਸਕਦਾ ਏ ਪਛਤਾਉਣਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ hariyan mirchan ਦਾ ਲਿਫਾਫਾ ਸੜਕ ਤੇ ਖਾਲੀ ਕਰ ਰਿਹਾ ਏ। ਦਰਅਸਲ ਇੱਕ ਵਿਅਕਤੀ ਸਬਜ਼ੀ ਵਾਲੀ ਰੇਹੜੀ ਤੋਂ ਅਚਾਰ ਪਾਉਣ ਲਈ hariyan mirchan ਖਰੀਦ ਰਿਹਾ ਸੀ, ਪਰ ਜਿਵੇਂ ਹੀ ਰੇਹੜੀ ਵਾਲਾ ਮਿਰਚਾਂ ਵਾਲੇ ਲਿਫਾਫੇ ਨੂੰ ਤੋਲਣ ਲੱਗਾ ਤਾਂ ਮਿਰਚਾਂ ਖਰੀਦਣ ਵਾਲੇ ਨੂੰ ਲਿਫਾਫੇ ਵਿੱਚ ਕੋਈ ਚੀਜ਼ ਦਿਖਾਈ ਦਿੱਤੀ। ਜਦੋਂ ਉਸਨੇ ਰੇਹੜੀ ਵਾਲੇ ਨੂੰ ਕਿਹਾ ਤਾਂ ਪਹਿਲਾਂ ਤਾਂ ਉਹ ਕਹਿੰਦਾ ਕਿ ਕੁਝ ਨਹੀਂ, ਤੁਹਾਨੂੰ ਭੁਲੇਖਾ ਲੱਗਾ ਹੋਣਾ ਏ, ਪਰ ਉਸਨੇ ਧੱਕੇ ਨਾਲ ਰੇਹੜੀ ਵਾਲੇ ਦਾ ਲਿਫਾਫਾ ਫੜ ਕੇ ਸੜਕ ਉੱਪਰ ਹੀ ਢੇਰੀ ਕਰ ਦਿੱਤਾ। ਰੇਹੜੀ ਵਾਲੇ ਨੇ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਦੋਂ ਮਿਰਚਾਂ ਸੜਕ ਤੇ ਸਿੱਟੀਆਂ ਤਾਂ ਉਹਨਾਂ ਵਿੱਚੋਂ ਇੱਕ ਸੱਪ ਨਿਕਲ ਆਇਆ। ਉੱਥੇ ਖੜੇ ਸਾਰੇ ਹੀ ਰੇਹੜੀਆਂ ਵਾਲੇ ਅਤੇ ਸਬਜ਼ੀ ਖਰੀਦਣ ਵਾਲੇ ਲੋਕ ਇਹ ਦੇਖ ਕੇ ਹੈਰਾਨ ਹੋ ਗਏ ਕਿ ਆਖਰ ਇਹ ਸੱਪ ਮਿਰਚਾਂ ਵਿੱਚ ਕਿੱਥੋਂ ਆਇਆ। ਸੋ ਜੇਕਰ ਇਹ ਵਿਅਕਤੀ ਬਿਨਾਂ ਦੇਖੇ ਇਸੇ ਤਰ੍ਹਾਂ ਘਰ ਲੈ ਜਾਂਦਾ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।